ਪਿੰਡ ਸੱਦਾ ਦੀ ਰਹਿਣ ਵਾਲੀ ਰੀਪੀਕਾ ਜਿਸ ਦੀਆਂ ਤਿੰਨ ਬੇਟੀਆਂ ਹਨ ਅਤੇ ਇਸ ਗਰੀਬ ਮਹਿਲਾ ਦਾ ਘਰ ਹੜ੍ਹਾਂ ਦਰਾਂ ਹੋਈ ਬਰਸਾਤ ਨਾਲ ਪੂਰੀ ਤਰ੍ਹਾਂ ਟੁੱਟ ਗਿਆ ਹੈ ਅਤੇ ਇਹ ਮਹਿਲਾ ਪਿੰਡ ਵਿੱਚ ਹੀ ਆਪਣੇ ਰਿਸ਼ਤੇਦਾਰਾਂ ਦੀ ਸ਼ੈੱਡ ਵਿੱਚ ਰਹਿ ਕੇ ਗੁਜ਼ਾਰਾ ਕਰ ਰਹੀ ਹੈ ਅਤੇ ਸਰਕਾਰ ਅਤੇ ਸਮਾਜ ਸੇਵੀਆਂ ਤੋਂ ਮਦਦ ਦੀ ਗੁਹਾਰ ਲਗਾ ਰਹੀ ਹੈ ਇਸ ਮੌਕੇ ਪੀੜਤ ਮਹਿਲਾ ਨੇ ਦੱਸਿਆ ਕਿ ਇਨਾ ਹੜ੍ਹਾਂ ਵਿੱਚ ਮੇਰਾ ਘਰ ਪੂਰੀ ਤਰ੍ਹਾਂ ਟੁੱਟ ਗਿਆ ਅਤੇ ਸਾਰਾ ਸਮਾਨ ਵੀ ਪੂਰੀ ਤਰ੍ਹਾਂ ਖਰਾਬ ਹੋ ਗਿਆ ਹੈ ਪਰ ਅਜੇ ਤੱਕ ਕਿਸੇ ਵੀ ਸਮਾਜ ਸੇਵੀ ਜਾਂ ਸਰਕਾਰ ਨੇ ਮੇਰੀ ਕੋਈ ਵੀ ਮਦਦ ਨਹੀਂ ਕੀਤੀ ਇਸ ਕਰਕੇ ਉਹ ਸਰਕਾਰ ਅਤੇ ਸਮਾਜ ਸੇਵੀਆਂ ਤੋਂ ਮਦਦ ਦੀ ਗੁਹਾਰ ਲਗਾ ਰਹੇ ਹਾਂ ਕਾਮ ਪਿੰਡ ਮੇ ਦਾ ਸੱਦਾ ਵਾ ਪਾਣੀ ਦੇ ਹਲਾਤਾ ਕਰਨ ਮੇ ਨਹੀਂ ਛੱਤਾ ਵੀ ਡਿੱਗਦੀ ਜਦੋਂ ਪਾਣੀ ਆਏ ਪਾਣੀ ਨਿਕਾਲ ਕੇ ਇਨੇ ਨਾ ਪਾਣੀ ਕਰਕੇ ਮੇ ਨਹੀਂ ਛੱਤਾ ਵੀ ਤੇ ਮੇਰੇ ਸਾਰੇ ਘਰ ਵੀ ਟਾਟ ਚੁਕਾ ਵਾ ਕਿ ਪਾੜ ਕੇ ਮੇਰੇ ਘਰ ਬੰਨਣ ਦੀ ਕੋਸ਼ਿਸ਼ ਕਰਾ ਆਪਕਾ ਜਦੋਂ ਇਨੇ ਨਾ ਪਾਣੀ ਹੋ ਤੋ ਮੇਰੇ ਚਾਚਾ ਜੀ ਮੈਨੂੰ ਲੈ ਕੇ ਗਏ ਹੀ ਆਪਣੇ ਘਰ ਬਾਅਦ 76 ਡਿੱਗਣੀਆਂ ਪਿਛਲਾ ਤੇ ਮੇਰਾ ਬਹੁਤ ਪਿਛਲਾ ਮੀਂਹ ਜਦੋਂ ਪਹਿਲੇ ਮੀਂਹ ਪੈਂਦੇ ਤੇ ਪਿਛਲਾ ਤੇ ਮੇਰਾ ਡਿੱਗ ਚੁਕਾ ਇਹਦੇ ਵਿੱਚ ਮੈਂ ਰਹਿੰਦੀ ਸੀ ਜਦੋਂ ਜਿਆਦਾ ਪਾਣੀ ਬਾਰਿਸ਼ 24 ਘੰਟੇ ਜਦੋਂ ਬਾਰਿਸ਼ ਹੋਈ ਤੇ ਮਨ ਕਿ ਇਹ ਵੀ ਡਿੱਗਣਾ ਸਟਾਰਟ ਹੋ ਗ ਤਜਿਉਂ ਮੇਰੇ ਚਾਚਾ ਜੀ ਨੇ ਮੈਨੂੰ ਕੱਢ ਕੇ ਘਰਿਆ ਸੀ ਤਾਂ ਮਨ ਕੋ ਮੰਗਦੇ ਜਿਦੋਂ ਜਿਵੇਂ ਪਾਣੀ ਇਹਦੇ ਹਾਰ ਕਰਨਾ ਆ ਵੀ ਕਮਰਾ ਡੇਗ ਚੁੱਕਾ ਸੀ ਇੱਥੇ ਤੇ ਤੱਕਦੇ ਪਾਣੀ ਪੂਰੀ ਮਨਕੇ ਛੱਤ ਤੇ ਆਣ ਕੇ ਉਹ ਵੀ ਸਾਰੀ ਡੇਗ ਚੁੱਕੀ ਮੇਰੀਆਂ ਤਿੰਨ ਬੇਟੀਆਂ ਆਂ ਘਰ ਵਾਲਾ ਮੇਰਾ ਪਾ ਉਹ ਗੱਦੀ ਆਲੀ ਤਾਂ ਆਪਾਂ ਕਰਦਾ ਮੈਂ ਚਾਰਾਂ ਘਰਾਂ ਦਾ ਕੰਮ ਕਰਦੀ ਆਂ ਆਪਣੇ ਘਰ ਦਾ ਗੁਜ਼ਾਰਾ ਕਰਦੀ ਆਂ ਚਾਰਾਂ ਘਰਾਂ ਦਾ ਕੰਮ ਕਰਕੇ ਹੁਣ ਤਾਂ ਲੱਕਾ ਟੱਟ ਚੁੱਕੇ ਕਿੱਥੇ ਰਹਿਵਾਂਗੇ ਅਸੀਂ ਚਾਚੇ ਆਪਣੇ ਦੇ ਘਰ ਰਹਿ ਰਹੇ ਆਂ ਹਾਂ ਤੁਹਾਡੇ ਸਾਹਮਣੇ ਸਿਰਫ ਮੈਂ ਆਪਣਾ ਰਸ ਨਹੀਂ ਖਰਿਆ ਤੇ ਜਿਹੜਾ ਕਪੜਾ ਖਰਿਆ ਸਿਰਫ ਇੱਕ ਪੇਟੀ ਕਰ ਫੋਰਵਰਡੇ ਸਾਹਮਣੇ ਆਹੀਂ ਇਹ ਹੀ ਪੀਲ ਕਰ ਦਿੱਤੇ ਸਾਡਾ ਘਰ ਬੰਜੇ ਨਾਮ ਮੇਰਾ ਕੇਵਲ ਮਸੀਹ ਆ ਮੈਂ ਇਹਨਾਂ ਦਾ ਚਾਚਾ ਲੱਗਦਾ ਤੇ ਸਾਡੀ ਚਰਚਾ ਚਰਚੋ ਮੈਂ ਆਇਆ ਮੈਂ ਚਰਚਾ ਪਾਣੀ ਆਂਦੇ ਸੀ ਤੇ بارش ਬੜੀ ਪੈਣ ਦੀ ਤੇ ਮੈਂ ਅਚਾਨਕ ਹੀ ਮੈਂ ਇਹਨਾਂ ਦੇ ਘਰ ਨੂੰ ਆਇਆ ਤੇ ਉਹ ਇਧਰ ਦੇਖਿਆ ਤੇ ਦੀ ਹਾਲਾਤ ਬੜੇ ਮਾਰੇ ਸੀ ਜਿਦੋਂ ਇਹ ਘਰ ਚੋਂ ਪਾਣੀ ਇੱਕ ਜੋ ਕੱਢ ਰਹੀ ਹੈ ਤੇ ਜੋ ਬੰਨੇ ਹੋ ਆ ਰਹੇ ਪਾਣੀ ਠੀਕ ਹੈ ਫਿਰ ਮੈਂ ਦੇਖਿਆ ਵੀ ਬਸ ਕਪੜੇ ਛਪੜੇ بچਾਓ ਮਹਿਨ ਤੇ ਦਾਣੇ ਆਪਣੇ ਕੱਢ ਕੇ ਤੇ ਉਧਰ ਰੱਖ ਦਿਓ ਸਟੋਰ ਮੇ ਤੇ ਫਿਰ ਮੈਂ ਇਹਨਾਂ ਨੂੰ ਆਪਣੇ ਸਟੋਰ ਚ ਲੈ ਕੇ ਗਿਆ ਅਭੀ ਸਟੋਰ ਖੁੱਲਾ ਹੋਥੇ ਰੋਟੀ ਦਾ ਟਿ ਬਣਾਉਂਦੇ ਨੇ ਤੇ ਪਿਛਲੇ ਕਮਰੇ ਦੇ ਪਹਿਲੇ ਇਹਨਾਂ ਦੇ ਟੱਠੇ ਹੋਏ ਨੇ ਸਰ ਬਾਲੇ ਪਾਸੇ ਬਾਲੇ ਟੁੱਟਦੇ ਜਾਂਦੇ ਨੇ ਛਤ ਟੁੱਟਦੀ ਜਾਂਦੀ ਆ ਫਿਰ ਮੈਂ ਇਹਨਾਂ ਨੂੰ ਉਥੇ ਲੈ ਕੇ ਕੱਢ ਗਏ ਤੇ ਅਭੀ ਸਰ ਇਹਨਾਂ ਨੂੰ ਕੋਈ ਰਾਸ਼ਨ ਥੋੜਾ ਜਿਹਾ ਮਿਲਿਆ ਹੋਰ ਕੋਈ ਨਹੀਂ ਆਇਆ ਦਰਵਾਜ਼ੇ ਨਹੀਂ ਜੀ ਕੋਈ ਨਹੀਂ ਪਹੁੰਚਿਆ ਜੀ ਅਭੀ ਤੱਕ ਕਿੰਨਾ ਕਿ ਨੁਕਸਾਨ ਹੋਇਆ ਅਜੀ ਦੇਖੋ ਕਹਿੰਦੇ ਚਲੋ ਇਹ ਅੱਜ ਦਾ ਘਰ ਬਣ ਜੇ ਗਰੀਬਰੀ ਹੈ ਚਲੋ ਬੰਦਾ ਦਿਹਾੜੀਦਾਰ ਆ ਇਹ ਦੋ ਤਿੰਨ ਪਿੰਡਾਂ ਦਾ ਕੰਮ ਕਰਦੀ ਆ ਤਿੰਨ ਕੁੜੀਆਂ ਨੇ ਵੀ ਕੰਦੇ ਆਈ ਉਹ ਕੰਨੇ ਵੀ ਚਲੋ ਇਹਦਾ ਘਰ ਬਣ ਜਾ ਜੀ ਹੋਰ ਕੁਝ ਨਹੀਂ ਚਾਹੀਦਾ ਇਹਨਾਂ ਦਾ ਚਾਚਾ ਦਾ ਘਰ ਬਣ ਜਾ ਬਸ ਉਹ ਹੀ ਹਲਾਸਾ ਇਹਨਾਂ ਦੇ ਬਹੁਤ ਮਾੜੇ ਨੇ ਬਹੁਤ ਜਾਤੇ ਸ਼੍ਰੀਨਗਰ ਕੰਮ ਕਰਦਾ ਸਾਡੇ ਦਿਹਾੜੀ ਤੁਹਾਨੂੰ ਪਤਾ ਜਿੰਨੀ ਕਮਾਈ ਆ ਠੀਕ ਆ ਉਹ ਹੁਣ ਪੁਲ ਦੇ ਕਰਕੇ ਉਹ ਪੁਲ ਟੁੱਟਾ ਦਾ ਉਹ ਨਹੀਂ ਆ ਪਾ ਰਿਹਾ ਜੇ ਤਿੰਨ ਬੇਟੀਆਂ ਅੱਜਕੱਲ ਤੁਹਾਨੂੰ ਪਤਾ ਤਿੰਨ ਬੇਟੀਆਂ ਨੂੰ ਪੜਾਉਣਾ ਬੜਾ ਮੁਸ਼ਕਲ ਆ ਇਹ ਫਿਰ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਆ ਉਸੇ ਝਾੜੂ ਪੋਚੇ ਦਾ ਕੰਮ ਕਰਦੇ ਤੇ ਆਪਣੇ ਬੱਚਿਆਂ ਦਾ ਪੇਟ ਭਾਲਣ ਲਈ ਹੋਰ ਪਰ ਸਾਰੇ ਅਹੀ ਜੋ ਉਹਨਾਂ ਗੜੀ ਵੀ ਪੀਲੇ ਉਹ ਕਰਾਂਗੇ ਵੀ ਚਾਹ ਦੇ ਘਰ ਬਣਨਾ ਚਾਹੀਦਾ ਬਸ ਹੋਰ ਕੀ ਅਹੀ ਕਹਿਣਾ ਨਹੀਂ ਹਨੀ ਰਈਆਂ ਨੇ ਵੀ ਚਲੋ ਚਾਹ ਦੇ ਕੋਈ ਵੀ ਮਾਇਤ ਕਰ ਦੇ ਇਹਦਾ ਘਰ ਬਣ ਜੇ ਬਸ ਹੋ ਗਿਆ